ਖਾਧਾ ਸੀ ਉੱਥੇ ਆ ਜੇ, ਜਿੱਥੇ ਪਹਿਲਾਂ ਖਾਧਾ ਸੀ ਉੱਥੇ ਆ ਜੇ। ਉਹ ਯਾਰ ਕਿੰਨਾ ਕਮਾਲ ਬੰਦਾ ਗੁਰਪ੍ਰੀਤ, ਕਮਾਲ ਯਾਰ ਦੇਖ। ਉਹ ਵੱਡੇ ਬਾਈ ਸਾਰੇ ਬੀ ਕੱਢਤੇ। ਤੂੰ ਦੇਖ ਯਾਰ ਕਿੰਨਾ ਕਮਾਲ ਆ। ਇੱਕ ਪ੍ਰੀਤ ਸੰਤਰੇ ਲੱਗੇ, ਸੰਤਰੇ ਆ ਬੰਦਾ ਬਾਗ ਵਾਲਾ ਯਾਰ, ਜ਼ਿਮੀਦਾਰ ਬੰਦਾ, ਇਹ ਤੋਂ ਦੇਖਦੇ ਨੇ ਹੈ।
ਲੈ ਲਓ ਲੈ ਲਓ। ਸਹੀ ਆ।
ਰੋਕੀਏ, ਚੱਲ ਆ ਜਾ, ਪਾ ਕਰਦੇ ਆ, ਨਿਕਲ ਬਾਹਰ ਆ, ਆ ਬਾਹਰ ਆ, ਆ ਜਾਓ ਆ ਜਾਓ।
ਚਲੋ।
ਚੱਲ ਚੱਲ। ਬਾਈ ਸਤਿ ਸ੍ਰੀ ਅਕਾਲ। ਬਾਈ ਸੰਤਰਾ ਕੀ ਭਾਅ ਲਾਤਾ? ਕਿੰਨੇ ਨੂੰ?
100 ਦੇ 1.5।
100 ਦੇ 1.5 ਕਿਲੋ। ਜੇ ਮੈਂ ਵਾਹਵਾ ਲੈਣੇ ਹੁਣ 15-20 ਕਿਲੋ।
ਉਹਦਾ ਫਿਰ ਪੱਕਾ
ਨਹੀਂ ਤੂੰ ਭਾਂ ਘੱਟ ਤਾਂ ਨਾ ਕਰ, ਤੂੰ ਸਾਡਾ ਭਾਈ ਆ, ਘੱਟ ਕਾਹਤੋਂ ਕਰਨੇ ਆ?
ਕੋਈ ਨਹੀਂ, ਕੋਈ ਨਹੀਂ।
ਪਾ ਦੇ 15-20 ਕਿਲੋ ਦੇ ਦੇ। ਹੈਂ, 15-20 ਕਿਲੋ ਦੇ ਦੇ। ਤੇ ਵਿਕ ਜਾਂਦੇ ਆ, ਉਹ ਵਿਕ ਜਾਂਦਾ ਕੁਆਂਟਲ।
ਬਾਗ ਵੀ ਕੋਲ ਹੀ ਆ।
ਬਾਗ ਆਪਣਾ ਹੀ ਆ ਬਾਈ ਕਿ ਠੇਕੇ ਤੇ ਲਿਆ?
ਹਾਂ, ਇਹ ਠੇਕੇ ਤੇ ਆ।
ਠੇਕੇ ਤੇ ਲਿਆ। ਆਹ ਹੀ ਲਿਆ ਕਿ ਇਹਦੇ ਕੋਲੇ ਲਾ ਟਿਕਾਣੇ ਜੇ ਤੇ?
ਇਹੀ ਹੈ, ਇਹੀ ਇਹੀ ਹੈ।
ਅੱਛਾ ਇਹੀ ਲੈ ਲਿਆ। ਇਹ ਆਹ ਜਗ੍ਹਾ ਕਿਹੜੀ ਆ ਬਾਈ, ਜੇ ਤੁਰਨ ਵਾਲੇ ਨੇ ਤੁਰੇ ਜਾਂਦੇ ਰੁਕਣਾ ਹੋਵੇ, ਵੀਡੀਓ ਬਣੀ ਜਾਂਦੀ ਆ। ਜਗ੍ਹਾ ਕਿਹੜੀ ਤੇ?
ਇਹ ਕੋਟਕਪੂਰਾ ਸੜਕ ਵੱਜਦੀ।
ਅੱਛਾ, ਪਿੰਡ ਕਿਹੜਾ ਆਪਣਾ?
ਪਿੰਡ ਬਾੜਾ ਦੜਾਕਾ।
ਪਿੰਡ ਬਾੜਾ ਦੜਾਕਾ। ਲੈ ਵੀ ਬਾੜੇ ਦੜਾਕੇ ਵਾਲਿਓ, ਤੁਹਾਡੇ ਪਿੰਡ ਦੇ ਬਾਈ ਤੋਂ ਅਸੀਂ ਸੰਤਰੇ ਲਏ ਆ। ਇਹ ਕਿੰਨੇ ਬਣ ਗਏ ਬਾਈ? 5 ਕਿਲੋ?
5 ਕਿੱਲੋ ਬਣਾਉਣਾ ਜੀ।
5 ਕਿਲੋ ਬਣ ਗਏ, ਹਜੇ ਹੋਏ ਨਹੀਂ 5।
ਕਿਆ ਬਸ ਹੋ ਗਿਆ।
ਹੋ ਗਏ ਹੋ ਗਏ।
ਝਾਕ 5 ਕਿਲੋ ਹੋ ਗਏ, 5 ਕਿਲੋ ਹੋ ਗਏ। ਤੇ ਆ ਹੁਣ 5 ਕਿਲੋ ਚੋਂ ਅਸੀਂ ਇੱਕ ਚੱਕ ਲਿਆ ਆਪਣੇ ਵਾਲੇ ਤੁਰਿਆਂ ਚੋਂ।
ਇਹ ਜਿੱਥੇ ਮਰਜ਼ੀ ਖਾਣਾ।
ਨਹੀਂ ਫਿਰ ਗੱਲ ਤਾਂ ਫਿਰ ਪੂਰੀ ਪੁੱਗਣੀ ਚਾਹੀਦੀ ਆ। ਤੇ ਮੁੱਲ ਲਏ ਆ ਹਨਾ ਪ੍ਰੀਤ? ਪ੍ਰੀਤ ਓਏ ਆਪਾਂ ਪੋਰਸ ਨੂੰ ਪਾ ਕੇ ਦੇਖਾਂਗੇ ਓਏ, ਖਾਣੇ ਨਹੀਂ ਆਏ, ਦੇਖਾਂਗੇ ਪਾ ਕੇ, ਖੱਟਾ ਮਹਿਸੂਸ ਕਰੂ ਹਨਾ, ਕਿਤੇ ਪਾ ਕੇ ਨਹੀਂ ਦੇਖਿਆ ਸੰਤਰਾ ਘਰਦਿਆਂ ਨੇ।
ਨਹੀਂ ਖਾਣੇ ਉਹਨੇ। ਦੇਖ ਲਾਂਗੇ। ਪਤਾ ਨਹੀਂ ਉਹਦਾ ਬਾਂਦਰ ਦਾ ਇਹ ਨਹੀਂ ਪਤਾ ਮੰਗਿਆ ਕਰੇ।
ਹਾਂ ਇਹ ਘਰਦਿਆਂ ਨੇ ਹੋ ਸਕਦਾ ਪਾਏ ਹੁਣ, ਆਪਾਂ ਨਹੀਂ ਪਾਏ ਹੁਣ।
ਹਾਂ, ਉਹਨੇ ਖਾ।
ਸਵਾਦ ਬਹੁਤਾ ਜੀ। ਚੱਲ ਬਣ ਸੰਤਰੇ।
ਇਹ ਕਿੰਨਾ ਹੁੰਦਾ ਜੀ?
ਕਿੰਨੂ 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 ਆ, ਕਿੰਨੂ ਆ।
ਸੰਤਰਾ ਉਹ ਵੀ ਹੋਰ ਹੁੰਦਾ।
ਇਹ ਕਿੰਨੇ ਕੁ ਦਿਨ ਘਰੇ ਕੱਟ ਜੂਗਾ ਜੀ, ਖਰਾਬ ਤਾਂ ਨਹੀਂ ਹੁੰਦਾ? ਕਿੰਨੇ ਕੁ ਦਿਨ?
ਤੇ ਹਫਤਾ ਖਰਾਬ ਨਹੀਂ।
ਇੱਕ ਹਫ਼ਤਾ ਹੀ ਰਹੂਗਾ।
ਹਫਤਾ ਹੀ ਰਹੂਗਾ।
ਚਲ ਹਫ਼ਤੇ ਬਾਅਦ ਅਸੀਂ ਫੇਰ ਆ ਕੇ ਬਾਈ ਤੋਂ ਲੈ ਕੇ ਜਾਵਾਂਗੇ।
ਹਾਂ, ਫਿਰ ਬਾਹਰ, ਹਾਂ, ਫਿਰ ਬਾਹਰ ਕੱਢ
ਲਿਫਾਫੇ ਤੋਂ ਬਾਹਰ ਕੱਢ ਲਿਓ ਚਾਚੂ।
ਲਿਫਾਫੇ ਚੋਂ ਬਾਹਰ ਕੱਢ ਦਿਆਂਗੇ। 15 ਕਿਲੋ ਪਾ ਲਓ। 15 ਕਿਲੋ ਬਣ ਗਏ 1000 ਦੇ। ਤੇ ਉਹ ਗੂਗਲ ਪੇ ਚੱਲਦਾ ਬਾਈ?
ਹੂੰ,
ਗੂਗਲ ਪੇ ਨਹੀਂ।
ਉਹ ਤੁਹਾਡਾ ਭਲਾ ਹੋ ਜੇ ਓਏ।
ਰੁਕ ਜਾ।
ਪੈਸੇ ਇੱਥੇ ਹੁਣ ਇਹ ਜਿੱਦਾਂ ਸਵਾਲ ਬਣ ਗਿਆ, ਗੂਗਲ ਪੇ ਬਾਈ ਕੋਲੇ ਚੱਲਦਾ ਨਹੀਂ ਤੇ ਸਾਡੇ ਕੋਲੇ ਪੈਸੇ ਹੈ ਨਹੀਂ। ਹੁਣ ਕੋਈ ਵੀ ਬੰਦੇ ਨੂੰ ਹੱਥ ਦੇਣਾ, ਉਹ ਤੋਂ 1500 ਰੁਪਈਆ ਲੈਣਾ ਤੇ ਬਾਈ ਨੂੰ ਦਵਾਉਣਾ। ਸਹੀ ਆ?
ਸਹੀ ਆ।
ਇੱਥੇ ਬਿੰਦ ਖੜਨਾ ਤੇ ਦੇਖਦੇ ਆਪਾਂ ਕਿੰਨੇ ਕੁ ਚਿਰ ਚ ਆਪਾਂ ਨੂੰ ਕੋਈ ਜਾਣ ਪਛਾਣ ਵਾਲਾ ਬੰਦਾ ਮਿਲਦਾ ਜਿਹੜਾ ਆਪਣੇ ਥਾਂ ਤੇ 1500 ਰੁਪਈਆ ਦੇ ਕੇ। ਸਹੀ ਆ ਨਾ ਗੱਲਬਾਤ?
ਓਕੇ।
ਖੜਦੇ ਆ। ਹੁਣ ਮੈਨੂੰ ਮੂੰਹ ਸੜਕ ਵਾਲੇ ਪਾਸੇ ਨੂੰ ਕਰਕੇ ਖੜਨਾ ਪਊ। 5 ਕਿਲੋ ਤੋਲਦੇ ਆ। ਕੋਈ ਬੰਦਾ ਆਊਗਾ, ਉਹ ਤੋਂ 1500 ਰੁਪਈਆ ਨਗਦ ਲੈਣਾ, ਬਾਈ ਨੂੰ ਦੇਣਾ। ਸਹੀ ਹੈ ਨਾ? ਜਾਂ ਆਪਾਂ ਐਂ ਕਰੀਏ ਵੀ ਬਾਈ ਤੋਂ ਸੰਤਰੇ ਖਰੀਦੀਏ, ਉੱਥੇ ਵੇਚੀਏ, 1500 ਰੁਪਈਆ ਕਮਾਈਏ, ਫਿਰ ਬਾਈ ਨੂੰ ਦੇਈਏ। ਕੋਈ ਨਾ, ਕਰਦੇ ਆ ਹੱਲ, ਕਰਦੇ ਆ, ਲੈ ਕੇ ਜਾਵਾਂਗੇ। ਜਿੱਦੇ ਦਾ ਮੋਦੀ ਨੇ ਡਿਜੀਟਲ ਇੰਡੀਆ ਕਰਤਾ, ਇਹ ਉਦੋਂ ਦੇ ਪੰਗੇ ਪੈਣ ਲੱਗੇ। ਉਹ ਦੁਕਾਨ ਵਾਲੇ ਕੋਲ ਚੱਲਦਾ ਉਹ ਗੂਗਲ ਪੇ? ਬਾਈ ਤੇਰੇ ਕੋਲੇ ਗੂਗਲ ਪੇ ਚੱਲਦਾ? ਗੂਗਲ ਪੇ ਚੱਲਦਾ? ਗੂਗਲ ਪੇ, ਗੂਗਲ ਪੇ ਚੱਲਦਾ ਤੇਰੇ ਕੋਲੇ? ਇਹ ਕਿਹੜੇ ਮੁਲਕ 'ਚ ਰਹਿੰਦੇ ਆ ਇਹ?
ਮਾਮੇ ਨੂੰ ਲਾ ਕੇ ਫੋਨ।
ਆਈਂ ਕੋਈ ਜਾਣ ਪਛਾਣ ਵਾਲਾ ਇੱਕ ਨਾ ਪੰਗਾ ਇਹ ਆ, ਜੇ ਤਾਂ ਇੱਥੇ ਕੋਈ ਮੋੜ ਮਾੜ ਹੋਵੇ, ਲੋਕ ਹੌਲੀ ਹੋਣ, ਫਿਰ ਆਪਾਂ ਨੂੰ ਕੋਈ ਸਿਆਣ ਲੇ। ਹੂੰ ਉਹ ਜੀ ਰੁਕੋ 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 ਰੁਕੋ, ਕੰਮ ਹੋ ਗਿਆ, ਉਰੇ ਆਓ। ਲੈ ਵੀ ਚੈਲੰਜ ਪੂਰਾ ਹੋ ਗਿਆ, ਬਾ ਬੰਦੇ ਮਿਲ ਗਏ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਜੀ?
ਪਹਿਲਾਂ ਇਉਂ ਦੱਸੋ ਵੀ ਤੁਸੀਂ ਵੀ ਸਾਡੇ ਵਾਂਗੂ ਗੂਗਲ ਪੇ ਵਾਲੇ ਆ ਕਿ ਤੁਹਾਡੇ ਕੋਲ 1500 ਰੁਪਈਆ ਨਗਦ ਹੈਗਾ?
ਨਹੀਂ, ਅਸੀਂ ਤਾਂ ਗੂਗਲ ਪੇ ਵਾਲੇ ਹੀ ਆ ਜੀ।
1500 ਰੁਪਈਆ ਨਗਦ ਹੈ ਨਹੀਂ?
ਨਹੀਂ, ਨਗਦ ਨਹੀਂ ਹੈਗੇ।
ਯਾਰ ਅਸੀਂ ਸੰਤਰੇ ਲੈ ਲਏ, 1500 ਰੁਪਈਆ ਹੈ ਨਹੀਂ ਸਾਡੇ ਕੋਲ।
ਕੋਈ ਨਹੀਂ, ਆਪਾਂ ਬਾਈ ਨੂੰ ਕਹਿ ਦਿੰਦੇ, ਕਰ ਲੈਂਦੇ ਸੈਟਿੰਗ ਬਾਈ ਨਾਲ।
ਆਓ ਫਿਰ ਸੈਟਿੰਗ ਕਰਾਓ, ਉਧਾਰ ਕਰਾਓ ਸਾਡਾ।
ਆਹ ਬੰਦਾ ਜੀ ਆਪਣੇ ਮਿੰਟ ਦਾ ਹੀ ਹੋ ਗਿਆ ਮਿੰਟ ਜਾਣਾ।
ਓਏ ਉਹ ਮੇਰੇ ਰੱਬਾ, ਤੁਸੀਂ ਜਾਓ, ਤੁਸੀਂ ਜਾਓ, ਠੀਕ ਹੈ, ਠੀਕ ਹੈ, ਕੋਈ ਨਾ।
ਅਸੀਂ ਜਾਈਏ ਜੀ।
ਫਿਰ ਅਸੀਂ ਐਂ ਬੰਦਾ ਹੋਰ ਰੋਕ ਕੇ ਉਹ ਤੋਂ ਦਵਾ ਦੇਣਾ ਫਿਰ।
ਭਾਲ ਲੈਣਾ ਹੀ ਬੰਦਾ ਤਾਂ ਆਪਾਂ, ਕੋਈ ਗੱਲ ਨਹੀਂ।
ਨਹੀਂ, ਫਿਰ ਮੈਂ ਐਂ ਦਵਾ ਦੇਣੇ ਕਿਸੇ ਤੋਂ, ਐਂ ਦਵਾ ਦੇਣੇ।
ਚਲੋ ਠੀਕ ਹੈ ਜੀ।
ਬੰਦੇ ਮਿਲ ਗਏ ਸੀ ਉਹ ਵੀ ਗੂਗਲ ਕੋਲ।
ਘਰੇ ਨਹੀਂ ਚੱਲਦਾ ਬਾਪੂ ਕਿਸੇ ਦਾ।
ਨਹੀਂ ਨਹੀਂ, ਹੋਰੂ ਕਰਦੇ ਆ ਆਪਾਂ ਨਾ, ਬਾਈ ਕੇ ਘਰੇ ਫੋਨ ਕਰਾਉਨੇ ਆ, ਕੋਈ ਮੁੰਡਾ ਹੋਊਗਾ ਨੌਜਵਾਨ, ਆਪਾਂ ਉਹਦੇ ਖਾਤੇ 'ਚ 1500 ਰੁਪਈਆ ਪਾ ਦਾਂ। ਉਹਦੇ ਘਰੇ ਕੋਈ ਨੌਜਵਾਨ ਮੁੰਡਾ ਤਾਂ ਹੋਊਗਾ ਹੀ,
ਮੈਂ ਉੱਥੇ ਆ ਮੁੰਡੇ ਸਾਡੇ
ਉਹਨਾਂ ਨੂੰ ਫੋਨ ਕਰੋ, ਉਹਨਾਂ ਦਾ ਗੂਗਲ ਪੇ ਨੰਬਰ ਮੰਗਾਏ।
ਆ ਰੱਖੋ
ਕਰਿਓ ਫੋਨ। ਨਾ ਹੁਣ ਕੀ ਕਰਨਾ,
ਕਰ ਲੈਣਾ ਫੋਨ ਕਰ ਲੈਣਾ, ਪੁੱਛ ਲੈਣਾ।
ਕਰਿਓ ਕਰਿਓ ਫੋਨ, ਕਰੋ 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 ਕਰੋ, ਕਿਉਂਕਿ ਸੜਕ ਤੇਜ਼ ਆ, ਹਰੇਕ ਨੂੰ ਤਾਂ ਰੋਕਦੇ ਵੀ ਨਹੀਂ ਚੰਗੇ ਲੱਗਦੇ। ਕਰ ਲਿਓ ਫੋਨ, ਕਰ ਲਿਓ। ਇੱਕ ਗੱਡੀ ਹੋਰ ਰੋਕ ਗਈ। ਆ ਜਾਓ, ਆਪਾਂ ਇੱਥੋਂ ਵੇਚ ਕੇ ਪੈਸੇ ਵੱਟ ਲੈਂਦੇ ਆ। ਆ ਜਾਓ ਬਾਈ ਜੀ, ਆਪਣੀ ਦੁਕਾਨ। ਬਾਈ ਸਤਿ ਸ੍ਰੀ ਅਕਾਲ। ਆਪਾਂ ਐ ਕਰਦੇ ਆ, ਇਹਨਾਂ ਦਾ ਸੌਦਾ ਵੇਚ ਕੇ ਪੈਸੇ ਵੱਟ ਲੈਂਦੇ। ਦੱਸੋ ਕਿੰਨੇ ਦੇ ਜੀ ਤੁਹਾਨੂੰ ਬਾਈ ਜੀ?
ਕੋਈ ਗੱਲ ਨਹੀਂ, ਲੈ ਲਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਅਸੀਂ ਤਾਂ ਤੁਹਾਨੂੰ ਵੇਖ ਕੇ ਰੁਕੇ ਬਾਈ ਜੀ।
ਮੈਨੂੰ ਵੇਖ ਕੇ ਰੋਕੇ।
ਬਹੁਤ ਮੁੜ ਕੇ ਆਏ
ਤੁਹਾਡੇ ਕੋਲੇ 1500 ਰੁਪਈਆ ਨਗਦ ਹੈਗਾ?
ਹੈਗਾ ਜੀ।
ਗੱਲ ਬਣ ਗਈ।
ਧੰਨਵਾਦ।
1500 ਰੁਪਈਆ ਮੇਰੇ ਥਾਂ ਤੇ ਬਾਈ ਨੂੰ ਦੇ ਦਿਓ, ਮੈਂ ਤੁਹਾਨੂੰ ਗੂਗਲ ਪੇ।
ਠੀਕ ਹੈ ਜੀ, ਠੀਕ ਹੈ,
ਕੋਈ ਗੱਲ ਨਹੀਂ ਜੀ,
ਹੈਂ, ਗੱਲ ਬਣ ਗਈ ਪ੍ਰੀਤ, ਗੱਲ ਬਣ ਗਈ।
ਠੀਕ ਹੈ।
ਲੈ ਮੈਂ ਤੈਨੂੰ ਕਿਹਾ ਸੀ ਮੈਂ 1 ਮਿੰਟ ਰੁਕਦਾ ਇੱਥੇ, ਆਪਾਂ ਐਂ ਪੈਸੇ ਮੰਗ ਮੁੰਗ ਲੈਣੇ ਆ। ਹੈਂ, ਦੇ ਬਾਈ ਜੀ 1500।
ਦੇ ਦਿੰਦੇ ਜੀ।
ਇਹ ਕਿੰਨਾ ਬਣਦਾ ਆਪਾਂ ਹਿਸਾਬ ਕਰ ਲਓ ਜੀ।
1500 ਹੀ ਬਣਿਆ।
ਕਿੰਨੇ ਹੋ ਗਏ?
15 ਕਿਲੋ ਹੱਜ 10 ਕਿਲੋ ਦੇ ਬਣਿਆ। ਕਿੰਨੇ ਬਣੇ ਹੱਜ?
ਰਾਈ ਰਾਈ
15 ਕਿਲੋ ਉਹ 1000 ਹੀ ਬਣਿਆ।
65 ਰੁਪਏ ਦੇ ਹਿਸਾਬ ਨਾਲ ਪਾ ਦੇ, 65 ਰੁਪਏ ਦੇ ਹਿਸਾਬ।
ਹੈਂ ਥੋੜ੍ਹਾ ਜਿਹਾ
65 10 ਕਿਲੋ ਦੇ ਬਣ ਗਏ 650, 65 ਰੁਪਏ ਕਿਲੋ 10।
ਕੋਈ ਇਹਨਾਂ ਨੂੰ ਕਰ ਲੈਂਦੇ ਕੋਈ ਨਾ।
ਚਲੋ 65 ਗੁਣਾ 15,
15 ਕਿਲੋ ਉਹ ਬੋਰਡ ਲੱਗਦਾ
975।
975 ਬਣਦਾ।
65 ਗੁਣਾ,
975 ਜੀ,
ਉਹ ਖੜ ਜਾ, ਖੜ ਜਾ,
ਓਏ ਯਾਰ
975 ਹੈ।
975 ਬਣਦੇ ਆ।
ਖੜ ਜਾ 2 ਮਿੰਟ ਯਾਰ।
65 ਗੁਣਾ
15 ਕਿਲੋ
975 ਪੰਜ।
15, ਹਾਂ 975, 1000 ਰੁਪਏ ਦੇ ਦਿਓ ਵੀਰੇ।
975 ਹੀ ਬਣਦੇ ਆ।
ਪ੍ਰੀਤ 1000 ਰੁਪਈਆ ਬਾਈਆਂ ਨੂੰ ਪਾ ਦਿਓ।
ਬਾਈ ਜੀ, ਮੇਰਾ ਪਿੰਡ ਹੈਗਾ ਸੰਗਤੀ,
ਹੂੰ ਇਹ ਤਾਂ ਇੱਕ ਗੱਲ ਹੋਰ ਬਣ ਗਈ, ਬਾਈ ਹੁਣੀ ਕਰਦੇ ਆ ਡੌਗ ਸੇਲ ਪਰਚੇਜ ਦਾ ਕੰਮ। ਇਹ ਐਡ ਵਾਸਤੇ ਰੁਕੇ ਸੀ, ਗਾਹਕ ਪੱਟ ਲਿਆ ਆਪਾਂ। ਬਾਈ ਤੁਸੀਂ ਭਰਿਆ ਸਾਡੇ ਥਾਂ ਤੇ 1000 ਰੁਪਈਆ, ਇਸ ਕਰਕੇ ਇਹਨਾਂ ਨੂੰ ਐਡਵਰਟਾਈਜ਼ਮੈਂਟ ਫ੍ਰੀ ਆ, ਫ੍ਰੀ ਆ ਇਹਨਾਂ ਦੀ ਐਡਵਰਟਾਈਜ਼ਮੈਂਟ। ਤੁਸੀਂ ਸਾਡੇ ਲਈ 1000 ਭਰਤਾ, ਬੇਸ਼ੱਕ ਅਸੀਂ ਗੂਗਲ ਪੇ ਕਰਤਾ,
ਨਹੀਂ ਜੀ ਨਹੀਂ, ਕੋਈ ਗੱਲ ਨਹੀਂ
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ।
ਪਰ ਸਾਨੂੰ ਸਾਡੀ ਤੁਸੀਂ ਇੱਜ਼ਤ ਬਚਾਈ।
ਜੀ, ਨਹੀਂ ਨਹੀਂ।
ਅਸੀਂ ਵੀਡੀਓ ਦੇ ਵਿੱਚ ਚੈਲੰਜ ਕਰਤਾ ਵੀ ਅਸੀਂ 2 ਮਿੰਟਾਂ ਦੇ ਵਿੱਚ ਵੀ ਸਾਡੇ ਥਾਂ ਤੇ ਕੋਈ ਪੈਸੇ ਦੇਊ, ਹਨਾ ਬਾਈ?
ਹਾਂਜੀ ਹਾਂਜੀ
ਹਾਂਜੀ ਹਾਂਜੀ
ਤੁਸੀਂ ਦੇਤੇ ਤਾਂ ਫਿਰ ਆਪਾਂ ਵੀ ਕੁਛ ਦੇਈਏ ਇਹਨਾਂ ਨੂੰ, ਹਨਾ ਪ੍ਰੀਤ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਮੁਕਤਸਰ ਮੇਲੇ ਤੇ ਥਾਂ ਕਿੱਥੇ ਰੋਕਣੀ ਆ?
ਥਾਂ ਵੇਹਨੇ ਆ, ਵੇਖਣੇ ਹੀ ਚੱਲੇ, ਥਾਂ ਹੀ ਨਹੀਂ ਵੇਖ।
ਦੇਖਣ ਚੱਲੇ ਆ ਜੀ ਤਾਂ।
ਵੇਖਣ ਹੀ ਚੱਲੇ ਆ
ਹਾਂਜੀ।
ਹਾਂਜੀ ਹਾਂਜੀ।
ਬਾਈ। ਮੁਕਤਸਰ ਮੇਲੇ ਤੇ ਤਾਂ ਤੁਸੀਂ ਆਹ ਨੰਬਰ ਤੇ ਇਹਨਾਂ ਨੂੰ ਫੋਨ ਕਰ ਲਓ, Brar dog farm ਵਾਲਿਆਂ ਨੂੰ ਫੋਨ ਕਰ ਲਓ ਤੇ ਹਸਨ ਪੱਟੀ ਵਾਲਿਆਂ ਨੂੰ, ਤੇ ਅਸੀਂ ਇਹਦੇ ਘਰੇ ਜਾ ਕੇ ਵੀ ਬਾਈ ਦੇ ਜਾਨਵਰ ਦਿਖਾਵਾਂਗੇ, ਠੀਕ ਆ ਨਾ?
Brar dog farm, ਪਿੰਡ ਹਸਨ ਪੱਟੀ।
ਮੇਲੇ ਤੇ ਜਾਏ ਤਾਂ ਮੇਲੇ ਤੇ ਦਿਖਾ ਦਾਂਗੇ, ਸਹੀ ਹੈ ਨਾ ਗੱਲਬਾਤ?
ਬਾਈ ਮਾੜਾ ਨਾਮ ਬੋਲ ਦਿਓ ਪਰ ਪਿੰਡ ਹਸਨ ਪੱਟੀ।
ਪਿੰਡ ਹਸਨ ਪੱਟੀ ਤੇ Brar dog farm, ਉਹ ਹਸਨ ਪੱਟੀ ਆ ਇੱਧਰ।
Brar dog farm.
ਆ ਨਹੀਂ, ਆ ਗੋਲੇ ਵਾਲੇ ਦੇ ਨਾਲ ਜੀ।
ਅੱਛਾ ਗੋਲਣ ਵਾਲੇ,
ਹਾਂਜੀ, ਗੋਲੇ ਵਾਲੇ ਦੇ ਨਾਲ।
ਓਕੇ ਚਲ ਗਏ ਪਿੰਡ ਮੇਰੇ ਪੋਰਸ ਦਾ
ਪਿੰਡ ਚੱਲ।
ਆ ਵੇਖ, ਇੱਥੇ ਆ, ਇੱਥੇ ਲਾ ਕੇ ਰੱਖ ਕੇ ਗਿਆ ਉਹ।
ਆ ਦੇ ਬਾਈ।
ਕਿੱਥੇ ਆ ਪਏ ਆ। ਬੀਬੀ ਕਿਤੇ ਸੰਤਰਾ ਖਵਾਇਆ ਪੋਰਸ ਨੂੰ?
ਨਹੀਂ ਖਾਂਦਾ, ਉਹ ਤਾਂ ਰੌਲਾ ਪਾ ਕੇ ਬਹਿ ਜਾਂਦਾ।
ਇਹ ਆਂਦੇ ਖਵਾਇਆ, ਅਸੀਂ ਕਿਹਾ ਅਸੀਂ ਖਵਾ ਕੇ ਦੇਖਾਂਗੇ। ਪ੍ਰੀਤ ਕਰੀ ਜਾਵੇ ਕਿ ਖਾਣਾ ਨਹੀਂ ਉਹਨੇ।
ਆਪ
ਫੋਲ ਖਲਾ ਕੇ ਖਵਾਈਏ। ਇੱਕ ਮਿੰਟ, ਠੰਡਾ ਪ੍ਰੀਤ ਜਾੜਾ ਠਰ ਚੜ ਗਈ। ਓ ਹੋ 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 ਹੋ, ਸਾਰੇ ਹੀ ਜੱਕ ਲਾ ਯਾਰ, ਉਹ ਵੀ ਦੂਜੀਆਂ ਵੀ ਝਾਕ ਕਰਨਗੀਆਂ। ਉਹਦਾ ਗਿੱਟਾ ਕਿਵੇਂ ਆ? ਉਹ ਦੂਜੀ ਦਾ ਗਿੱਟਾ ਕਿਵੇਂ ਆ?
ਦੇਣੇ
ਹੈਂ
ਟਕੋਰ ਜੀ ਇੱਕ ਵਾਰੀ ਹੋਰ ਕਰ ਦਾਂਗੇ।
ਬਾਈ, ਬਾਈ ਨੂੰ ਪਤਾ ਬਾਈ ਇਹ ਸੰਤਰਾ ਖਾ ਲੈਂਦਾ। ਜੀ ਸੰਤਰਾ ਖਾ ਲੈਂਦਾ ਹੂੰ ਇਹ। ਅਸੀਂ ਵੀਡੀਓ ਕਰੀ ਜਾਈਏ ਬਣਾਉਂਦੇ ਉੱਥੇ, ਆਖੇ ਪੋਰਸ ਨੂੰ ਸੰਤਰਾ ਖਵਾ ਕੇ ਦੇਖਾਂਗੇ। ਅਸੀਂ ਕਿਹਾ ਖਾਊ ਪਤਾ ਹੀ ਨਹੀਂ ਖਾਊ। ਉਹ ਆਇਆ ਇਹਨੂੰ ਕਿਤੇ ਅੱਗੇ
ਖਾ ਲੈਂਦਾ ਨਾ ਪੁੱਤ ਚੀਜੀ? ਖਾਂਦਾ ਸੰਤਰਾ ਤਾਂ ਖਾ, ਖੱਟਾ ਖੱਟਾ ਵੀ ਖਾ ਲੈਂਦਾ ਜਮਾਂ।
ਖੱਟਾ ਖੱਟਾ ਵੀ ਖਾ ਲੈਂਦਾ। ਇਹ ਦੇਖੋ ਕੀ ਕਰਦਾ। ਠੰਡਾ ਲੱਗਿਆ ਉਹ, ਠੰਡਾ ਲੱਗਿਆ। ਜੇ ਤਾਂ ਠੰਡਾ ਲੱਗਿਆ ਫੇਰ ਤਾਂ ਨਾ ਮੰਗੀ, ਜੇ ਠੰਡਾ ਨਹੀਂ ਲੱਗਿਆ ਫਿਰ ਇੱਧਰਲੇ ਪਾਸੇ ਦੀ ਆ ਜਾ, ਇੱਧਰਲੇ ਪਾਸੇ ਦੀ ਆ ਜਾ। ਇਹ ਤਾਂ ਆ ਗਈ। ਠੀਕ ਆ, ਦੇਖ ਪੁੱਤ।
ਇਹਦਾ ਹੋਰ ਮੰਗਦਾ ਓਏ। ਨਹੀਂ, ਮੇਰੀ ਮੁੰਨੀ ਤਾਂ ਹੋਰ ਮੰਗਦੀ ਆ। ਦੇਖੋ ਵੀ ਜੇ ਤਾਂ ਪ੍ਰੀਤ ਲੱਗਿਆ ਇਹਨੂੰ ਕੌੜਾ, ਫਿਰ ਤਾਂ ਨਾ ਮੇਰੇ ਮਗਰ ਆਵੇ। ਜੇ ਇਹਨੂੰ ਮਿੱਠਾ ਲੱਗਿਆ ਫਿਰ ਮੇਰੇ ਮਗਰ ਆ ਜਾਏ। ਕਿੱਧਰ ਨੂੰ? ਉਧਰਲੇ ਪਾਸੇ ਨੂੰ ਆ ਜਾਵੇ, ਜਿੱਥੇ ਪਹਿਲਾਂ ਖਾਧਾ ਸੀ ਉੱਥੇ ਆ ਜੇ, ਜਿੱਥੇ ਪਹਿਲਾਂ ਖਾਧਾ ਸੀ ਉੱਥੇ ਆ ਜੇ। ਇਹ ਤਾਂ ਪ੍ਰੀਤ ਆਖੇ ਬਹੁਤ ਲੱਗਦੀ। ਇਹਨੂੰ ਸਣੇ ਫੋਲਕ ਪਾ ਕੇ ਦੇਖੀਏ, ਸਣੇ ਫੋਲਕ। ਹੁਣ ਵਿੱਚ ਕੌੜਾ ਲੱਗੂ ਆਪੇ। ਇਹਦੀ ਅੱਖ 'ਚ ਪਾ ਕੇ ਦੇਖੋ ਓਏ, ਉਹ ਉਵੇਂ ਪਾ ਕੇ ਦੇਖ ਕੇ।
ਮੀਚ ਦਾ।
ਇੱਕ ਮਿੰਟ, ਨਹੀਂ ਉਹਦੇ ਵਿੱਚੋਂ ਨਹੀਂ ਨਿਕਲਿਆ, ਕਰੰਟ ਜਾਂ ਨਹੀਂ ਨਿਕਲਿਆ।
ਨਹੀਂ ਨਿਕਲਿਆ ਨੀ। ਹਾਏ, ਹੁਣ ਤੂੰ ਗਲਤ ਕੰਮ ਕਰਤਾ।
ਓਏ ਪ੍ਰੀਤ, ਪ੍ਰੀਤ ਉਰੇ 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 ਆ। ਬੀ ਬੀ ਦੇਖ, ਆਹ ਦੇਖ, ਲੈ ਲੈ, ਆਹ ਦੇਖ, ਆਸੇ ਆਸੇ ਤੂੰ ਚ ਸੁੱਟਿਆ, ਆਹ ਦੇਖ ਮੌਕੇ ਤੇ, ਆਹ ਸੇ ਆਹ ਦੇਖ ਸਿੱਟੀ ਜਾਂਦਾ। ਉਹ ਯਾਰ ਕਿੰਨਾ ਕਮਾਲ ਬੰਦਾ ਗੁਰਪ੍ਰੀਤ, ਕਮਾਲ ਯਾਰ। ਦੇਖ ਉਹ ਵੱਡੇ ਬਾਈ ਸਾਰੇ ਬੀ ਕੱਢਤੇ। ਤੂੰ ਦੇਖ ਯਾਰ ਕਿੰਨਾ ਕਮਾਲ ਆ। ਇੱਕ ਦਿਨ ਕਮਾਲ ਆ ਯਾਰ ਇਹ ਬੰਦਾ। ਮੈਂ ਨਾ ਕਿਰਾਂ ਕਾਲੀ ਨੂੰ ਬਹੁਤ ਚਿਰ ਹੋਇਆ ਉਦੋਂ ਨਾ ਇਹਨੂੰ ਪਾ ਕੇ ਦੇਖਿਆ ਕਾਲੀ ਨੂੰ ਗੰਨਾ, ਤੇ ਕਾਲੀ ਕੀ ਕਰਿਆ ਕਰੇ, ਗੰਨਾ ਚੂਪਿਆ ਕਰੇ ਤੇ ਉਹ ਫਿਲਕਾਂ ਹੀ ਨਾ ਸਿੱਟ ਦਿਆ ਕਰੇ, ਹਨਾ ਬਾਈ?
ਗੰਨਾ।
ਫਰਕਾ ਛੱਡ ਦਿੰਦੀ ਸੀ ਇਹਨੂੰ ਨੀ।
ਇਹਨੂੰ ਵੀ ਦੇਖਾਂਗੇ ਗੰਨਾ ਪਾ ਕੇ। ਇੱਕ ਮਿੰਟ, ਆਹ ਤੇ ਉਹ ਵੀ ਰਹਿੰਦੇ ਆ ਨਾ ਫਿਰ ਉਹਨਾਂ ਨੂੰ।
ਉਹ ਸੇ ਕਾਲੀ ਕਹਿ ਚੀਜੀ
ਇੱਕ ਮਿੰਟ ਯਾਰ, ਪਾ ਨਹੀਂ ਮੇਰਾ ਮੁੰਨਾ ਖਾਂਦਾ ਤੁਰ। ਹੁਣ ਬਾਈ ਜਿੰਨੀਆਂ ਮਰਜ਼ੀ ਮਿੱਠੀਆਂ ਕਰ ਲਓ, ਹੁਣ ਨਾ ਦੰਦੀ ਵੱਢੇ ਨਾ ਕੋਈ ਇਤਰਾਜ਼ ਕਰੇ।
ਉਹਨਾਂ ਨੂੰ ਪਾ ਦੇ।
ਲੈ
ਲਿਆ ਉਧਰ ਵੀ ਪਾਏ ਗਏ ਪ੍ਰੀਤ।
ਆ ਵੀ ਫੜਾ ਛਿੱਲ ਦੇ।
ਵੇਖ ਕੈਲੀ ਦਾ ਖਾਊਗੀ ਨਖਰਾ ਕਰ,
ਬਾਈ ਇੰਨੀ ਨਖਰੋ ਆ, ਇੰਨੀ ਨਖਰੋ ਆ।
ਪਹਿਲਾਂ ਸੁੰਘੂਗੀ ਬਈ ਇਹ ਚੀਜ਼ ਤਾਂ ਨਹੀਂ ਮਾੜੀ ਆ ਭਾਈ, ਖਾਣ ਵਾਲੀ ਚੀਜ਼ ਆ।
ਹਾਂ ਹਾਂ, ਨਾ ਨਾ, ਇੰਨੀ ਨਖਰਾ, ਇੰਨਾ ਜ਼ਿਆਦਾ, ਫਿਰ ਉਹਨੂੰ ਵੀ ਨਹੀਂ ਖਾਣ ਦੇਣਾ।
ਫਿਰ ਉਹਨੂੰ ਜੁਗਨੀ ਨੂੰ ਤਾਂ ਪਾ ਲੈਂਦਾ ਪੁੱਤ ਐ।
ਫਿਰ ਉਹਨੂੰ ਖਾਂਦੀ ਨੂੰ ਦੇਖ ਕੇ ਕਹੂਗੀ ਹਾਂ ਠੀਕ ਆ, ਹੁਣ ਠੀਕ ਆ। ਇਹ ਭਗਤ ਆ, ਇਹਨੂੰ ਵਿਚਾਰੀ ਨੂੰ ਕੁਛ ਵੀ ਦੇ ਦੋ ਖਾ ਲੈਂਦੀ ਆ। ਲੈ
ਔਰ ਅੰਦਰ
ਹੁਣ ਉਹਨੂੰ ਗਾਲਾਂ ਦੇਣ ਗਈ ਆ। ਗਿੱਟਾ ਤਾਂ ਹਟ ਗਿਆ ਨਾ।
ਹਾਂ ਹਾਂ, ਟਕੋਰ ਜੀ ਨਾਲ ਬੜਾ ਫਰਕ ਪੈ ਜਾਂਦਾ।
ਹਾਂ, ਨਹੀਂ ਮੇਰਾ ਪੁੱਤ ਸੰਤਰਾ ਖਾਂਦਾ ਸੀ ਮੇਰਾ, ਨਹੀਂ ਮੇਰਾ ਜੁਗਨਾ ਸੰਤਰਾ।
ਇੱਧਰ ਆਇਆ,
ਆਇਆ ਕਹਿਲੇ, ਆਇਆ ਚੀਜੀ
ਉਹ ਜੁਗਨਾ
ਇੱਧਰ ਆਇਆ।
ਚੀਜੀ।
ਆਇਆ ਪੁੱਤ ਆਇਆ। ਨਾ ਨਾ ਨਾ, ਅਖੇ ਤੂੰ ਅਸੀਂ ਇਹਨੂੰ ਵੀ ਕਿਉਂ ਖਵਾਇਆ?
ਖੁਰਨੀ ਜੀ ਰੱਖ ਦੇ ਜਿਹੜੀ।
ਅਸਲ 'ਚ ਮੇਰੇ ਨਾਲ ਦੇਖ ਲਾ ਵੀ ਇਹਦੀ, ਦੇਖ ਲਓ ਵੀ ਮੇਰੇ ਨਾਲ ਇਹਦੀ ਹੈਗੀ ਆ ਲਾਗ ਡਾਟ।
ਮੇਰੇ ਤੋਂ ਇਤਰਾਜ਼ ਕਰਦੀ ਆ, ਮੈਂ ਕਦੇ ਵੀ ਆਵਾਂ ਬਸ ਮੈਨੂੰ ਐਵੇਂ ਕਰੂਗੀ। ਆ ਹੁਣ ਮੇਰਾ ਕਰਕੇ ਕਰੀ ਜਾਂਦੀ ਆ, ਆਹ ਆਹ ਐਵੇਂ ਐਵੇਂ।
ਆ ਜਾ ਪੁੱਤ,
ਆ ਦੇਖੋ ਨਾ ਖਾਣਾ, ਕਿਉਂਕਿ ਜੇ ਕੋਈ ਬਾਈ ਚਾਂਸ ਟੀਕਾ ਲਾਉਣਾ, ਕੋਈ ਮਾੜਾ ਮੋਟਾ ਫੜਨਾ ਤਾਂ ਉਦੋਂ ਮੈਨੂੰ ਹੀ ਫੜਨਾ ਪੈਂਦਾ, ਤੇ ਇਹਨੂੰ ਐਂ ਲੱਗਦਾ ਵੀ ਇਹ ਸਾਰਿਆਂ ਤੋਂ ਮਾੜਾ ਪਰਿਵਾਰ 'ਚ ਬੰਦਾ ਇਹੀ ਆ ਬਸ। ਆ ਲੈ ਲੈ ਉਹ ਗੁਰਪ੍ਰੀਤ ਤੋਂ ਖਾ ਲਿਆ ਨਾ। ਕਿਸੇ ਨਾਲ ਕੋਈ ਇਤਰਾਜ਼ ਨਹੀਂ, ਕਿਸੇ ਤੇ ਕੋਈ ਹਮਲਾ ਨਹੀਂ, ਕਿਸੇ ਨਾਲ ਕੋਈ ਲੱਤ ਨਹੀਂ, ਬੈਰ ਨਹੀਂ, ਵਿਰੋਧ ਨਹੀਂ।
ਜੁਗਨੀ ਹਮਲਾ ਕਰ।
ਪਰ ਮੇਰੇ ਨਾਲ ਆ ਦੇਖ, ਮੈਂ ਜਾਊਂਗਾ, ਆ ਦੇਖ ਮੈਂ ਜਾਊਂਗਾ, ਆ ਦੇਖ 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 ਦੇਖ।
ਲੱਤ ਮਾਰੂ।
ਫਿਰ ਜੁਗਨੀ ਨੂੰ ਵੀ ਕਹਿੰਦੀ ਆ ਵੀ ਉਹਨੂੰ ਵੀ ਨਾ ਹੱਥ ਲਾ ਬੈਠੀ ਗੱਲ ਤੇ। ਆ ਦੇਖ ਲੈ ਲੈ ਦੇਖ ਮੇਰੇ ਨਾਲ ਐਵੇਂ ਆ।
ਪਰੇ ਹੋ ਜਾ।
ਲੈ ਆ ਗੁਰਪ੍ਰੀਤ ਤੂੰ ਜਾਈ, ਲੈ, ਮੈਂ ਦੂਰ ਹੁੰਨਾ,
ਲੈ ਪੁੱਤ।
ਓਏ
ਉਹਨੂੰ ਵੀ ਗਾਲਾਂ ਦਿੰਦੀ ਆ। ਗੁਰਪ੍ਰੀਤ ਤੂੰ ਜਾਈ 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 ਜਾਈ।
ਕੇਲੇ ਕੇਲੇ ਲੈ।
ਇਹ ਉਹ ਹੁਣ ਆ ਤੇਰੀ ਸੋਟੀ ਜੀ ਕੀਤੀ ਵੀ ਆ ਤੇ, ਪਰ ਉਹ ਤੋਂ ਦੇਖ ਲੈ ਝੱਟ ਲੈ ਕੇ ਆ ਦੇਖ ਲੈ, ਉੱਥੋਂ ਨੀਤ ਕੰਮ ਕਰਦੀ ਆ ਵੀ ਉਹ ਤੋਂ ਖਾ ਲਾ, ਪਰ ਮੇਰੇ ਨਾਲ ਦਿੱਕਾ ਹੈਗਾ।
ਲੈ ਪੁੱਤ। ਕੇਲੇ ਆ ਜਾ। ਆ ਲੈ ਕੇਲੇ।
ਗੁੱਸੇ ਕਰਦੀ ਹੈ।
ਬਾਹਲੀ ਭੈੜੀ ਆ। ਦੇਖ ਲਾ ਇਹਨੇ ਹਰੇਕ ਚੀਜ਼ ਇੰਨੀ ਇਨਕੁਆਰੀ ਕਰਕੇ ਖਾਣੀ ਆ। ਜੇ ਕੋਈ ਇਹਦੇ ਸਾਹਮਣੇ ਬਿਨਾਂ ਇਨਕੁਆਰੀ ਕਰੇ ਤੋਂ ਖਾਂਦਾ, ਉਹਨੂੰ ਵੀ ਉਹਦੇ ਨਾਲ ਵੀ ਲੜਨਾ। ਪੋਰਸ ਨੂੰ ਘਾਹ ਵੀ ਨਾ ਖਾਣ ਦਿਆ ਕਰੇ, ਨਿੱਕੇ ਹੁੰਦੇ ਨੂੰ ਘਾਹ, ਪਸ਼ੌਰੇ ਨੂੰ ਘਾਹ ਵੀ ਨਾ ਖਾਣ ਦਿਆ ਕਰੇ, ਵੀ ਮੈਥੋਂ ਪੁੱਛੇ ਤੋਂ ਬਿਨਾਂ ਕਿਵੇਂ ਖਾਧਾ ਤੂੰ, ਐਂ ਪੈਂਦੀ।
ਓਏ ਪੁੱਤ ਓਏ, ਲੈ ਲਾਤਾ ਬਾਹਰ, ਬਾਹਰ ਲੱਗ ਗਿਆ
ਉਹ ਵਾਲੀ ਭੈੜੀ ਆ। ਉਹ ਮਤਲਬ ਕੋਈ ਆਏ ਨਹੀਂ, ਅਟੈਕ ਨਹੀਂ ਕਰਨਾ, ਬਸ ਸਿਰਫ ਕਹਿਣਾ ਅਗਲੇ ਨੂੰ ਕਿ ਮੈਂ ਤੇਰੇ ਤੇ ਅਟੈਕ ਕਰ, ਬਸ ਐਂ ਆਖਣਾ। ਚੱਲ ਇਹਨੂੰ ਪਾ ਦੇ ਆ, ਬਾਕੀ ਦਾ ਪਾ ਦੇ ਪੁੱਤ ਇਹਨੂੰ।
ਪੋਰਸੂ।
ਬਸ ਕਰ ਮੈਂ ਕਹਿੰਦਾ।
ਹੈਂ
ਓਏ ਦੇ ਦੇ ਯਾਰ ਦੋ ਵਾਲੀਆਂ
ਦੇ ਦੇ ਯਾਰ, ਤਾਂ ਕੀ ਹੋ ਗਿਆ, ਮੇਰਾ ਪੁੱਤ ਆ ਯਾਰ।
ਆ ਵੇ ਸਰ ਕੇ
ਮਿੱਠਾ ਖਾਂਦਾ ਪ੍ਰੀਤ।
ਵੀ ਸੈੱਟ ਲੈਣ ਦੇ ਵੀ ਵੀ।
ਇਹ ਤਾਂ ਇੰਨਾ ਸਿਆਣਾ ਨਾ, ਇੰਨਾ ਸਿਆਣਾ ਬੱਚਾ, ਕੋਈ ਬੱਚਾ ਹੈਗਾ ਇੰਨਾ ਸਿਆਣਾ ਕਿ ਉਹ ਬੀ ਵੀ ਕੱਢ ਦਿੰਦਾ ਹੋਵੇ। ਹੈਂ ਸੰਤਰੇ ਦੇ। ਆਹ ਦੇਖ ਲੈ ਲੈ, ਆਹ ਦੇਖ ਲੈ ਲੈ, ਆਹ ਦੇਖੀ ਹੁਣ ਵੀ ਤੂੰ ਇੱਥੇ ਖੜਾ ਰਹੀਂ, ਆਹ ਦੇਖੀ ਜਿੰਨੇ ਬੀ ਹੋਣਗੇ ਬੀ ਸਾਰੇ ਮੂੰਹ ਚੋਂ ਸਿੱਟੂਗਾ। ਆਹ ਦੇਖ, ਆਹ ਮੇਰੇ ਹੱਥ ਤੇ ਸਿੱਟਤਾ ਇੱਕ ਬੀ, ਆਹ ਦੇਖ ਇੱਕ ਆਹ ਸਿੱਟਤਾ, ਆਹ ਸਿੱਟਤਾ। ਤੂੰ ਦੇਖ ਜਿਵੇਂ ਨਾ ਹੜੰਬਾ ਲੱਗਿਆ ਹੁੰਦਾ, ਹੜੰਬੇ ਦੇ ਛਾਣਨੇ ਚੋਂ ਡਿੱਗਦੇ ਹੁੰਦੇ ਆ ਬੀ। ਆਹ ਦੇਖੋ ਨਾ, ਦੇਖੀ ਆ ਮੈਂ ਦੋ ਫਾੜੀਆਂ ਪਾਤੀਆਂ, ਇਹਦੇ ਮੈਂ ਹੱਥ ਥੱਲੇ ਹੀ ਹੱਥ ਕਰੂੰਗਾ, ਮੈਨੂੰ ਹੱਥ ਤੇ ਹੀ ਬੀ ਦੇ ਦੇਣੇ ਆ। ਤੂੰ ਜਾੜਾਂ ਦੇਖ ਕਿੰਨੇ ਕੰਟਰੋਲ ਨਾਲ ਕੰਮ ਕਰਦੀਆਂ, ਬੀ ਨਹੀਂ ਪੀਸਦੀਆਂ। ਆਹ ਦੇਖ ਦੋ ਤਿੰਨ ਬੀ ਦੇਤੇ ਮੈਨੂੰ ਆਹ ਦੇ। ਆ ਦੇਖੀ ਹੁਣ ਫੇਰ ਮੈਨੂੰ ਬੀ ਦੇਊਗਾ। ਤੇ ਬੀ ਮੈਨੂੰ ਦੇ ਦੇ ਪੁੱਤ, ਆਪਾਂ ਸੰਤਰਾ ਫੇਰ ਬੀਜ ਲਾਂਗੇ, ਠੀਕ ਆ? ਕਿੰਨੂ ਬੀਜਾਂਗੇ ਫੇਰ ਮੇਰਾ ਪੁੱਤ।
ਆ ਥੱਲੇ ਦੇ।
ਹਾਂ ਸਿੱਟੀ ਜਾਂਦਾ ਪਸ਼ੂ, ਆਹ ਦੇਖ।
ਮੁੱਕ ਗਏ।
ਮੁੱਕ ਗਏ ਸੰਤਰੇ।